ਹਾਂ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਸਾਰੇ ਪਰਿਵਾਰ, ਘਰ ਪਰਿਵਾਰ ਤੇਰੇ ਸਾਰੇ ਠੀਕ ਹੈ ਕੀ?
ਬਸ ਸਾਰੇ ਠੀਕ ਹੈ, ਮੈਂ ਹੀ ਠੀਕ ਨਹੀਂ।
ਤੇ ਮੈਂ ਕਿਹੜਾ, ਤੇਰੀ ਭੂਆ ਕਿਹੜਾ ਤੇਰੀ ਠੀਕ ਹੈਗੀ, ਮੈਂ ਵੀ ਨੀ ਠੀਕ।
ਤੁਸੀਂ ਠੀਕ ਤਾਂ ਆਪੇ ਨਹੀਂ ਨਾ, ਕਿ ਹੁਣ ਗੁੱਲੂ ਨਹੀਂ ਫਿਰਿਆ ਆਪਣਾ, ਵਾਹਵਾ ਦਿਨ ਹੋ ਗਏ।
ਕੀ ਨੀ ਕਰਿਆ ਹੈਗਾ?
ਗੁੱਲੂ ਨਹੀਂ ਫਿਰਿਆ, ਗੁੱਲੂ।
ਉਹ ਕੀ ਹੁੰਦਾ ਵਾ?
ਗੁੱਲੂ ਉਹੀ ਹੁੰਦਾ ਜਿਹੜਾ ਫਿਰਨਾ ਚਾਹੀਦਾ ਹੁੰਦਾ, ਟਾਈਮ ਸਿਰ ਫਿਰਨਾ ਚਾਹੀਦਾ ਹੁੰਦਾ ਜਿਹੜਾ।
ਅੱਛਾ, ਗੁੱਲੂ ਮੁੱਲੂ।
ਗੁੱਲੂ ਗੁੱਲੂ ਹੋਣਾ ਚਾਹੀਦਾ।
ਅੱਛਾ, ਉਹ ਜਿਹੜਾ ਗੱਪਾ ਗੱਪ ਕਹਿ ਦਿੰਦੇ ਆ ਕਿ ਹਿੰਦੀ ਚ।
ਗੱਪਾ ਗੱਪਾ ਗੱਪ। ਹੂੰ।
ਹਾਏ ਹਾਏ, ਸ਼ਰਮ ਜਿਹੀ ਆਉਂਦੀ ਹੈ ਮੈਨੂੰ, ਆਹ ਕਿਹੋ ਜਿਹੀਆਂ ਗੱਲਾਂ ਕਰਦਾ।
ਹੂੰ, ਸ਼ਰਮ ਕਾਹਨੂੰ ਕਰਨੀ ਹੈ, ਜਿਹਨੇ ਕਰ ਲਈ ਸ਼ਰਮ ਤੇ ਉਹਦੇ ਫੁੱਟੇ ਕਰਮ।
ਜਦੋਂ ਤੂੰ ਆਇਆ ਸੀ ਮੇਰੇ ਤਾਂ ਚਿੱਤ 'ਚ ਲੱਗਿਆ ਰਹਿੰਦਾ ਸੀ, ਦਿਨ ਤੀਆਂ ਵਾਂਗੂ ਲੰਘਦੇ ਸੀ, ਤੇਰੀ ਸਹੁੰ ਸੱਚੀ।
ਹੂੰ।
ਹੁਣ ਮੈਂ ਤਾਂ ਮੈਂ ਤਾਂ ਉਡੀਕਦੀ ਰਹਿੰਦੀ ਹਾਂ ਵੀ ਗੁਰਮੀਤਾ ਕਦੋਂ ਆਊਗਾ, ਗੁਰਮੀਤਾ ਕਦੋਂ ਆਊਗਾ।
ਹੁਣ ਮੈਂ ਤਾਂ ਆ ਜਾਵਾਂ, ਪਰ ਹੁਣ ਚੱਕਰ ਇਹ ਪੈਂਦਾ ਨਾ।
ਹੂੰ।
ਚੱਕਰ ਆਪਣੇ ਸਾਰੇ ਹੀ ਪੈਂਦੇ ਐ, ਹੁਣ ਇੱਕ ਤਾਂ ਫੁੱਫੜ ਹੈ ਨਹੀਂ।
ਫੁੱਫੜ ਤਾਂ ਹੈ ਨੀ, ਤੇਰੀ ਪਾਲੀ ਭੂਆ ਦਾ ਧਿਆਨ ਵੀ ਤਾਂ ਰੱਖਿਆ ਕਰ, ਫੁੱਫੜ ਹੈ ਨੀ ਤਾਂ ਹੀ ਤਾਂ ਫੁੱਫੜ ਦੀ ਕਮੀ ਪੂਰੀ ਕਰ ਦਿਆ ਕਰ ਤੂੰ।
ਫੁੱਫੜ ਦੀ ਕਮੀ ਮੈਂ ਪੂਰੀ ਕਰ ਦਿਆ ਕਰੂੰਗਾ ਨਾ, ਪਰ ਤੂੰ ਮੈਨੂੰ ਉਹ ਕਰ ਦਿੰਨੀ ਹੈ, ਪਤਾ ਨੀ ਤੂੰ ਫੋਨ ਪਾਸੇ ਪੂਸੇ ਰੱਖ ਦਿੰਨੀ ਹੈ ਕਿ ਮੈਨੂੰ ਇਗਨੋਰ ਕਰ ਦਿੰਨੀ ਹੈ।
ਨਾ ਨਾ, ਜਮੀ ਨੀ ਕਰਦੀ, ਐਂ ਜੇ ਨਾ ਕਰ, ਦੇਖੀ ਮੇਰਾ ਵੀ ਹੋਰ ਹੀ ਹੋ ਜਾਊਗਾ ਚਿੱਤ ਜਿਹਾ ਹੁਣ। ਹੁਣ ਮੇਰੀ ਐਂ ਗੱਲ ਸੁਣ।
ਅੱਛਾ। ਹਾਂ, ਦੱਸੋ।
ਤੇਰੀ ਮੰਮੀ ਜਾਊਗੀ ਤੇਰੇ ਮਾਮਿਆਂ ਦੇ, ਪਤਾ ਨੀ ਕੋਈ ਅਖੰਡ ਪਾਠ ਵੀ ਕੀ ਹੈਗਾ।
ਅੱਛਾ।
ਮੈਨੂੰ ਫੋਨ ਕੀਤਾ ਸੀ ਤੇ ਕਹਿੰਦੀ ਘਰ ਸਾਂਭਣ ਆ ਜੀ ਦੀਦੀ।
ਹੂੰ।
ਤੇ ਮੈਂ ਆਉਂਗੀ ਤੇ ਬੀਬੀ ਤਾਂ ਆਪਣੀ ਪਤਾ ਨਾ ਸੁਣਦਾ ਨਾ ਦਿਖਦਾ ਉਹਨੂੰ।
ਅੱਛਾ।
ਤੇ ਤੇ ਤੇਰੇ ਡੈਡੀ ਨਾਲ ਜਾਊਗਾ, ਮੈਨੂੰ ਇੰਨਾ ਪਤਾ ਕਰਕੇ ਦੱਸ।
ਡੈਡੀ ਨੂੰ ਤਾਂ ਪੁੱਛ ਲਊਂਗਾ, ਡੈਡੀ ਨਾਲ ਜਾਵੇ ਤਾਂ ਫਿਰ ਮੈਂ ਤਾਂ ਤੇਰੇ ਕੋਲੇ ਆ ਹੀ ਜਾਊਂਗਾ। ਮੈਨੂੰ ਤੇਰੇ ਕੋਲੇ ਆਉਣ ਨੂੰ ਕੌਣ ਕਿਹਨੇ ਰੋਕਣਾ ਭੂਆ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ।
ਤੇ ਬੀਬੀ ਨੂੰ ਤਾਂ ਵੀ ਸਾਹਮਣਾ ਵੀ ਮੈਂ ਆ ਜਾਊਂਗੀ। ਹੂੰ।
ਤੇ ਤੂੰ ਆ ਜਾਈਂ ਫਿਰ ਇੱਥੇ ਵਧੀਆ, ਹਾਂ ਇੱਥੇ ਬਣਾਊਂਗਾ ਘੋੜੀ ਫਿਰ ਤੈਨੂੰ ਆਹੀ ਚਾਹੁੰਦੀ ਹੈ ਨਾ?
ਹੂੰ ਹੂੰ ਆਹੀ ਚਾਹੁੰਦੀ ਹਾਂ ਮੈਂ।
ਹੂੰ। ਹੂੰ।
ਮੈਨੂੰ ਤੂੰ ਘੋੜੀ ਬਣਾਈ ਭਾਵੇਂ ਮੈਨੂੰ ਕੁਛ ਮਰਜ਼ੀ ਬਣਾਈ। ਹੂੰ।
ਅੱਛਾ ਜੀ, ਬਣਾ ਲੂੰਗਾ ਮੈਂ, ਹੋਰ ਦੱਸੋ।
ਹੋਰ।
ਹੂੰ, ਘੋੜੀ ਬਣਾ ਲਾਂ ਤੇ ਭਲੇ ਤੈਨੂੰ ਸ਼ੇਰਨੀ ਬਣਾ ਲਾਂ, ਕੁਛ ਮਰਜ਼ੀ ਬਣਾ ਲਾਂ।
ਹੋਰ।
ਹੂੰ, ਇਹਨਾਂ ਘੋੜੀ ਬਣਾਉਣ ਦਾ ਇੱਕ ਫਾਇਦਾ ਹੈਗਾ, ਉਹ ਗਾਂਹ ਤੇ ਉੱਠ ਵਧੀਆ ਜਾਂਦਾ ਗਾਂਹ ਤੇ।
ਹੋਰ ਮੇਰੇ ਤਾਂ ਅੱਗੇ ਹੀ ਕਹਿ ਦਿੰਦੀ ਆ, ਲੈ ਦੁਬਾਰੇ ਪਾਲੀ ਦੇ ਤੇ ਦੁਬਾਰੇ ਜਵਾਨੀ ਆਉਂਦੀ ਜਾਂਦੀ ਹੈ, ਪਾਸੇ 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 ਅੱਡੇ ਅੱਡੇ ਹੋ ਗਏ, ਪਾਸੇ ਵੀ ਵਧੀ ਜਾਂਦੀ ਐ, ਐਂ ਕਹਿ ਦਿੰਦੇ ਆ ਲੈ।
ਹਾਂ।
ਹਮ।
ਤੇ ਮੇਰੀ ਗੱਲ ਸੁਣੋ ਫਿਰ, ਹੁਣ ਮੈਂ ਫਿਰ ਪਾਪੇ ਨੂੰ ਪੁੱਛਾਂ ਕਿ ਫਿਰ ਕਿਵੇਂ?
ਹਮ।
ਪੁੱਛ ਲੈ ਫਿਰ ਮੈਂ ਤੇਰੇ ਪਾਪੇ ਨੂੰ, ਮੈਂ ਤਾਂ ਹੁਣ ਕੀ ਪੁੱਛਾਂ, ਤੂੰ ਹੀ ਪੁੱਛ ਵੀ ਪਾਪਾ ਆਏਂ ਨੀ ਫੋਨ ਕਰਕੇ ਨਾ ਪੁੱਛੀ, ਵੈਸੇ ਹੀ ਮੈਨੂੰ ਫੋਨ ਕਰਦੀ।
ਅੱਛਾ, ਜਾਂ ਤੂੰ ਐਂ ਪੁੱਛ ਲਈ ਬਾਈ ਤੂੰ ਨਾਲ ਜਾਏਂਗਾ, ਫਿਰ ਮੈਂ ਇੱਥੇ ਆ ਜਾਊਂਗੀ, ਫਿਰ ਤਾਂ ਇਹਦਾ ਕੋਈ ਸਿਸਟਮ ਬਣ ਸਕਦਾ।
ਕੋਈ ਨੀ, ਚੱਲ ਮੈਂ ਤੇਰੀ ਮੰਮੀ ਤੇ ਪੁੱਛ ਲੂੰਗੀ ਫੋਨ ਕਰਕੇ।
ਤੇ ਮੰਮੀ ਤੋਂ ਤਾਂ ਪੁੱਛ ਲਈ। ਚੱਲ ਹੁਣ ਆਪਣੇ ਰਾਤ ਵਾਲੇ ਸੀਨ ਦੀਆਂ ਗੱਲਾਂ ਕਰੀਏ ਵੀ ਕਿਵੇਂ ਬਣੇਗਾ ਸੀਨ।
ਹੈਂ।
ਹੋਰ।
ਵੇ ਤੂੰ ਮੈਨੂੰ ਨਾ ਤੱਤੀ ਕਰੀ ਚੱਲ, ਮੈਨੂੰ ਤੈਨੂੰ ਹੁਣੀ ਆਉਣਾ ਪਊਗਾ ਜਾਂ ਮੈਨੂੰ ਆਉਣਾ ਪਊਗਾ, ਕੋਈ ਖੋਲਾ ਪੱਕਣਾ ਪਊਗਾ।
ਫਿਰ ਤੱਤੀ ਦਾ ਰਾਤ ਵਾਲੇ ਸੀਨ ਵਾਲੀ ਗੱਲ ਆ, ਉਹ ਯਾਦ ਆ ਉੱਦਣ ਵਾਲੀ ਰਾਤ ਆਪਾਂ ਰੁਕੇ ਸੀ, ਆਪਾਂ ਉਹ ਚਿਕਨ ਬਣਾ ਕੇ ਲਿਆਂਦਾ ਸੀ।
ਹੂੰ, ਯਾਦ ਹੈ, ਮੈਂ ਹੀ ਬਣਾਇਆ ਸੀ।
ਤੂੰ ਬਣਾਇਆ ਸੀ ਉਹ ਤੇ ਉਹਦੇ ਦਿਨੇ ਸੀ ਆਪਾਂ ਜਿਹਦੇ ਰਾਤ ਨੂੰ ਬਣਿਆ ਬਣਾਇਆ ਲਿਆਂਦਾ ਸੀ।
ਅੱਛਾ ਅੱਛਾ ਜੀ।
ਮੁੜ ਕੇ ਆਪਾਂ ਬਾਲਟੀ ਬਾਲਟੀ 'ਚ ਪਾ ਕੇ ਖਾਧਾ ਸੀ।
ਯਾਦ ਹੈ। ਹਾਂ ਹਾਂ, ਯਾਦ ਹੈ।
ਨਾਲੇ ਪੈਗ ਵੀ ਲਾਇਆ ਸੀ।
ਅੱਛਾ ਜੀ।
ਤੂੰ ਤੂੰ ਮੈਨੂੰ ਤੈਨੂੰ ਦੇਖ ਕੇ ਮੈਨੂੰ ਚਿਕਨ ਖਾਣਾ ਹੀ ਭੁੱਲ ਗਿਆ, ਅੱਧੀ ਬਾਲਟੀ ਉਵੇਂ ਬਚ ਗਈ ਸੀ।
ਅੱਛਾ ਜੀ।
ਹੋਰ ਤੈਨੂੰ ਦੇਖ ਕੇ ਨੀ ਚਿਕਨ ਯਾਦ ਆਉਂਦਾ, ਦੱਸ।
ਹੂੰ।
ਹੋਰ।
ਇੰਨੀ ਵਧੀਆ ਲੱਗਦੀ ਮੈਂ ਤੈਨੂੰ।
ਹੋਰ।
ਮੈਨੂੰ ਤਾਂ ਪਤਾ ਹੀ ਹੈ, ਬਹੁਤ ਵਧੀਆ ਲੱਗਦੀ ਹੈਗੀ, ਪਰ ਕੀ ਕਰੀਏ ਵੀ ਹੁਣ ਇੰਨਾ ਟਾਈਮ ਨਹੀਂ ਮਿਲਦਾ ਨਾ ਆਪਾਂ ਨੂੰ।
ਹਾਂ, ਟਾਈਮ ਦਾ ਤਾਂ ਚੱਕਰ ਹੈ ਨਾ, ਟਾਈਮ ਵਾਲੇ ਚੱਕਰ ਫਿਰ ਤਾਂ ਫਿਰ ਟਾਈਮ ਕਿਵੇਂ ਕੱਢੀਏ ਫਿਰ, ਟਾਈਮ ਦਾ ਵੀ ਤਾਂ ਕਰਨਾ ਕੋਈ ਸੈਟਿੰਗ।
ਹੂੰ। ਹੋਰ। ਕੋਈ ਨੀ ਕਰਾਂਗੇ, ਲੈ, ਤੂੰ ਮੇਰੇ ਤੇ ਸਿੱਟ ਦੇ ਸਾਰੀ ਗੱਲ, ਮੈਂ ਆਪੇ ਹੀ ਕਰ ਲੂੰਗੀ ਸੈੱਟ।
ਚੱਲ ਮੈਂ ਮੇਰੀ ਗੱਲ ਸੁਣ, ਤੈਨੂੰ ਮੈਂ ਧੱਕਾ ਨਹੀਂ ਕਰਦਾ।
ਹੂੰ। ਕੋਈ ਨੀ।
ਤੂੰ ਪਹਿਲਾਂ ਵਾਂਗੂ ਤੂੰ ਆਪ ਹੀ ਕਰ ਲੈ ਸੈੱਟ ਫਿਰ ਜਿਵੇਂ ਕਰਦੀ ਹੈ।
ਠੀਕ ਹੈ।
ਉਹ ਹਨਾ, ਪਰ ਐਂ ਨਾ ਉਵੇਂ ਨਾ ਖਫਾ ਜੀ ਨਾ ਹੋਇਆ ਕਰ ਮੇਰੇ ਤੋਂ।
ਨਾ ਨਾ, ਖਫਾ ਤਾਂ ਜਮੀ ਨਹੀਂ ਹੁੰਦੀ ਮੈਂ, ਖਫਾ ਹੋ ਕੇ ਕਿੱਧਰ ਜਾਣਾ ਇਹਨਾਂ ਲੈ।
ਮੈਨੂੰ ਐ ਮੈਨੂੰ ਐ ਲੱਗਦਾ ਕਿਤੇ ਖਫਾ ਮੈਨੂੰ ਐ ਲੱਗ
ਮੇਰਾ ਸਰਦਾ ਤੇਰੇ ਬਿਨਾਂ ਲੈ। ਮੈਂ ਤਾਂ ਸਾਰਾ ਦਿਨ ਗੁਰਮੀਤਾ ਗੁਰਮੀਤਾ, ਮੇਰਾ ਗੁਰਮੀਤੇ ਦਾ ਫੋਨ ਨਹੀਂ ਆਇਆ ਅੱਜ, ਮੈਂ ਤਾਂ ਹੀ ਵੇਟ ਕਰਦੀ ਰਹਿੰਦੀ ਹਾਂ ਕਿਤੇ ਕੰਮ ਕਾ ਧੰਦੇ ਨਾ ਫਸ ਗਿਆ ਹੋਵੇ, ਕਿਤੇ ਔਖਾ ਨਾ ਹੋਈ ਜਾਂਦਾ ਹੋਵੇ ਲੈ।
ਹਾਂ, ਮੈਂ ਕਿਤੇ ਖਫਾ ਹੋ ਕੇ ਮੈਂ ਕਿਤੇ ਖਫਾ ਹੋ ਕੇ ਦਫਾ ਹੀ ਨਾ ਹੋ ਜਾਵਾਂ ਮੈਂ।
ਤੂੰ ਹੀ ਹੈ ਮੇਰਾ ਜਾ ਸਾਰਾ ਕੁਛ ਲੈ। ਨਾ ਨਾ, ਇਹ ਜਿਹਾ ਨਾ ਸ਼ੁਭ ਸ਼ੁਭ ਬੋਲ, ਇਹ ਜਿਹਾ ਨਾ ਬੋਲਿਆ ਕਰ।
ਹਾਂ, ਤੇ ਹੋਰ ਤੁਸੀਂ ਕੀ ਝੋਨਾ ਝਾਨਾ ਵੱਢ ਲਿਆ ਤੁਸੀਂ?
ਹੂੰ, ਵੱਢ ਲਿਆ, ਵੱਢੀ ਜਾਂਦੀ ਆ ਬਸ।
ਤੇ ਹੁਣ ਜਿਹੜਾ ਝੋਨਾ ਵੱਢਣਾ ਨਾ, ਉਹ ਝੋਨੇ ਦੀ ਸਾਫ਼ ਸਫਾਈ ਕਰਕੇ ਰੱਖਣਾ, ਫਿਰ ਕੋਈ ਦਿੱਕਤ ਨਾ ਆਵੇ।
ਸਾਫ਼ ਸਫਾਈ ਪੂਰੀ ਕਰ ਰੱਖੀ ਹੈ ਮੈਂ ਤਾਂ।
ਹਾਂ, ਐਵੇਂ ਨਹੀਂ।
ਤੈਨੂੰ ਪਤਾ ਤਾਂ ਹੈ ਮੈਨੂੰ ਤਾਂ ਜਮਾ ਹੀ ਨਹੀਂ ਪਸੰਦ, ਮੈਂ ਤਾਂ ਮੈਨੂੰ ਤਾਂ ਅਲਕਤ ਆਉਂਦੀ, ਮੈਂ ਸਾਫ਼ ਸਫਾਈ ਕਰਕੇ ਰੱਖਦੀ ਹਾਂ।
ਹਾਂ, ਸਾਫ਼ ਸਫਾਈ ਕਰਕੇ ਰੱਖੀ ਤੇ ਫੇਰ ਦੇਖੀ ਗੱਲ।
ਕੋਈ ਨੀ ਜੀ।
ਰੜਾ ਮੈਦਾਨ ਹੀ ਬਣੂਗਾ ਪੂਰਾ।
ਓ ਹੋ ਹੋ, ਅੱਛਾ।
ਹੋਰ ਰੜੇ ਮੈਦਾਨ 'ਚ ਚੱਲਣ ਦੇ ਫਿਰ ਪੂਰਾ। ਤੇ ਮੈਂ ਨਾ ਫਿਰ ਐਂ ਕਰਦਾ, ਮੰਮੀ ਆ ਗਈ ਹੈ ਤੇ ਤੁਸੀਂ ਫੋਨ ਕਰੋ ਮੰਮੀ ਨੂੰ, ਪੁੱਛੋ ਫਿਰ, ਚੰਗਾ।
ਕੋਈ ਨੀ। ਠੀਕ ਹੈ।
ਠੀਕ ਹੈ ਫਿਰ, ਚੰਗਾ।